ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਭ ਦਾ? ਲੈ ਕੇ ਆਏ ਆਪਾਂ ਇੱਕ ਨਵੀਂ ਵੀਡੀਓ। ਤੇ ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਸਾਗ ਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਵੀ ਖੇਤ ਨੂੰ ਜਾਣਾ ਹੁਣ ਸਾਗ ਤੋੜਨ। ਤੁਸੀਂ ਦੇਖ ਸਕਦੇ ਆ ਧੁੰਦ ਬਹੁਤ ਜ਼ਿਆਦਾ ਤੇ ਠੰਡ ਵੀ ਬੜੀ ਹੈ। ਤੇ ਆਪਾਂ ਸ਼ਾਲ ਲਿਆਂਦਾ ਇੱਕ, ਸ਼ਾਲ ਦੇ ਵਿੱਚ ਸਾਗ ਪਾ ਕੇ ਲੈ ਕੇ ਜਾਵਾਂਗੇ ਤੇ ਖੇਤ ਪਹੁੰਚ ਕੇ ਤੁਹਾਨੂੰ ਆਪਾਂ vlogg ਦੁਬਾਰੇ ਤੋਂ ਕੰਟੀਨਿਊ ਕਰਾਂਗੇ। ਸਾਗਰ ਸਿੰਘ ਤੇ ਵੰਸ਼ ਸਿੰਘ ਪਿੱਛੇ ਮੋਟਰਸਾਈਕਲ ਤੇ ਆ ਰਹੇ ਆਪਾਂ ਨੂੰ ਲੈਣ, ਤੇ ਖੇਤ ਜਾ ਕੇ ਚਲੋ ਵੀ ਆਪਾਂ ਮਿਲਦੇ ਆਂ। ਉਹ ਜੀ ਨਜ਼ਰ ਆ ਰਿਹਾ, ਮੋਟਰਸਾਈਕਲ ਆ ਰਿਹਾ, ਜੋ ਕਿ ਸਪੈਸ਼ਲ ਸਪੈਸ਼ਲ ਆਪਾਂ ਨੂੰ ਲੈਣ ਆ ਰਿਹਾ। ਉਹ ਲਾਈਟ ਬੰਦ ਕਰ ਲੋ। ਵਧੀਆ ਵਧੀਆ, ਹੋਰ ਕੀ ਹਾਲ ਆ? ਠੀਕ ਆ? ਕੀ ਹਾਲ ਆ? ਚੱਲ ਬੈਠ ਚੱਲੀਏ। ਠੰਡ ਬਹੁਤ ਆ, ਲੋਈ ਲੈ ਕੇ ਆਉਣੀ ਸੀ। ਚਲੋ। ਹਾਂ ਵੀ ਮਿੱਤਰੋ, ਆਪਣੇ ਨਾਲ ਦੋ ਬੰਦੇ ਮੌਜੂਦ ਆ, ਜਿਨ੍ਹਾਂ ਦਾ ਆਪਾਂ ਨਾਮ ਤੁਹਾਨੂੰ ਦੱਸ ਹੀ ਦਿੱਤਾ ਸੀ। ਇਹ ਪਹਿਲਾਂ ਵੀ ਵਲੌਗਾਂ ਦੇ ਵਿੱਚ ਆਉਂਦੇ ਆ। ਜਿਹੜਾ ਕਿ ਆਪਣਾ 13 ਪੋਹ ਦੇ ਲੰਗਰ ਵਾਲਾ vlogg ਸੀ, ਉਹ ਥੋੜ੍ਹਾ ਜਿਹਾ ਐਡਿਟ ਕਰਨ ਵਾਲਾ ਪਿਆ, ਉਹ ਵੀ ਆਪਾਂ ਜ਼ਰੂਰ ਸਾਂਝਾ ਕਰਾਂਗੇ। ਆਪਣੇ ਮਤਲਬ ਵੀ ਭਰਾਵਾਂ ਦੀ ਜਿਹੜੀ ਹੈ ਨਾ ਬਹੁਤ ਸਪੋਰਟ ਕਰਦੇ ਆ। ਭਰਾਵਾਂ ਦੇ ਕਈ ਕਮੈਂਟ ਆਏ ਵੀ ਲੰਗਰ ਵਾਲਾ vlogg ਜ਼ਰੂਰ ਪਾਇਓ, ਪਰ ਉਹ vlogg ਕਿਸੇ ਵਜ੍ਹਾ ਕਰਕੇ ਹਜੇ ਅੱਧ ਵਿਚਾਲੇ ਪਿਆ ਗਾ। ਤੇ ਇੱਧਰ ਮੋੜ ਲਾ। ਤੇ ਖੇਤ ਆਪਾਂ ਪਹੁੰਚ ਚੁੱਕੇ ਆ ਜੀ, ਖੇਤ ਦੇ ਜਮਾਂ ਨੇੜੇ ਪਹੁੰਚ ਚੁੱਕੇ ਆ। ਤੇ ਠੰਡ ਬਹੁਤ ਜ਼ਿਆਦਾ ਸੀਗੀ, ਠੰਡ ਬਹੁਤ ਜ਼ਿਆਦਾ ਸੀਗੀ। ਹੁਣ ਆਪਾਂ ਅੱਗ ਸੇਕਾਂਗੇ, ਪਰਾਲੀ ਆਪਣੇ ਖੇਤ 'ਚ ਪਈ ਆ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਖੇਤ ਪਹੁੰਚ ਚੁੱਕੇ ਆ, ਮੋਟਰ ਚੱਲ ਰਹੀ ਹੈ। ਨਹਿਰ ਦੇ ਨਾਲ ਆਪਣਾ ਖੇਤ ਆ ਜੀ। ਮੁੰਡਾ ਪਰਾਲੀ ਚੱਕ ਰਿਹਾ, ਪਰਾਲੀ ਰੱਖੂਗਾ ਤੇ ਮੈਂ ਲੈ ਕੇ ਆਉਣਾ ਡੱਬੀ। ਮੋਟਰ ਤੇ ਆਪਣੀ ਡੱਬੀ ਪਈ ਆ। ਆਹ ਆਪਣੀ ਮੋਟਰ ਆਈ ਆ, ਟਰਾਂਸਫਾਰਮਰ ਆਪਣਾ। ਡੱਬੀ ਤਾਂ ਵੈਸੇ ਬਾਹਰ ਹੀ ਪਈ ਹੁੰਦੀ ਆ, ਖੋਲ੍ਹਣ ਦੀ ਤਾਂ ਲੋੜ ਹੀ ਨਹੀਂ। ਆਹ ਜੀ, ਆਹ ਡੱਬੀ ਪਈ ਆ। ਵੇਖ ਲਓ ਜੀ ਆਪਣੇ ਖੇਤ ਦਾ ਸੀਨ, ਐਨ ਪੂਰਾ ਵਧੀਆ ਸੀਨ ਹੈ। ਉਹ ਦੱਸਿਆ ਨਹੀਂ ਕੰਜਰ ਦੇ, ਡੱਬੀ ਪਹਿਲਾਂ ਸੀਗੀ ਤੁਹਾਡੇ ਕੋਲ, ਮੇਰਾ ਐਵੇਂ ਗੇੜਾ ਲਵਾਤਾ। ਜਿਵੇਂ ਕਿ ਮੈਂ ਡੱਬੀ ਲੈਣ ਗਿਆ ਸੀ ਤੇ ਮੁੰਡਿਆਂ ਨੇ ਪਹਿਲਾਂ ਹੀ ਅੱਗ ਮਚਾ ਲਈ, ਠੰਡ ਬਹੁਤ ਜ਼ਿਆਦਾ ਸੀ। ਸਾਗ ਵੀ ਤੋੜਨਾ ਕਿ ਕੱਲੀ ਅੱਗ ਹੀ ਸੇਕਣਾ ਆ? ਸਾਗ ਤੋੜੋਗੇ? ਚੱਲ ਕੋਈ ਗੱਲ ਨਹੀਂ, ਠੰਡ ਤਾਂ ਬਹੁਤ ਜ਼ਿਆਦਾ ਆ, ਕੋਈ ਨਹੀਂ, ਸੇਕ ਲਓ ਅੱਗ। ਹਾਂਜੀ ਮਿੱਤਰੋ, ਇਹ ਆ ਪੰਜਾਬ, ਵੇਖੋ ਵਿਊ ਚੈੱਕ ਕਰੋ। ਆਹ ਨਹਿਰ ਦੇ ਨਾਲ ਆਪਣਾ ਖੇਤ ਆ, ਮੋਟਰ। ਹਾਂਜੀ, ਇਹ ਆਪਣਾ ਖੇਤ ਆ ਤੇ ਮੋਟਰ ਚੱਲ ਰਹੀ ਆ, ਦੇਖ ਸਕਦੇ ਹੋ। ਇਹ ਪੰਜਾਬ ਵਾਲਾ ਨਜ਼ਾਰਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਪੱਠਿਆਂ ਨੂੰ 2-3 ਦਿਨ ਹੋ ਗਏ ਪਾਣੀ ਲਾਇਆ ਸੀ, ਪਾਣੀ ਤਾਂ ਜੋ ਕਿ ਪੂਰੀ ਤਰ੍ਹਾਂ ਸੁੱਕ ਚੁੱਕਿਆ, ਪਰ ਹਜੇ ਵੀ ਪੱਠਿਆਂ ਦੇ ਵਿੱਚ ਥੋੜ੍ਹਾ ਜਿਹਾ ਚਿੱਕੜ ਹੈਗਾ, ਇਸੇ ਕਰਕੇ ਆਪਾਂ ਬਾਹਰੋਂ ਬਾਹਰੋਂ ਸਾਗ ਤੋੜ ਲੈਣਾ।
ਪਾਣੀ ਆਵੇ ਕਣਕ ਨੂੰ ਕੱਢ ਦਿੱਤਾ ਗਿਆ ਸੀਗਾ ਤੇ ਵੇਖ ਸਕਦੇ ਹੋ ਪੈਰ ਖੁੱਭਦਾ ਜੀ ਵਿੱਚ ਹਜੇ, ਇਸੇ ਲਈ ਆਪਾਂ ਅੰਦਰ ਨਹੀਂ ਵੜ ਸਕਦੇ ਪੱਠਿਆਂ 'ਚ। ਉਹ ਸੜਕ ਆ ਜੀ ਇੱਧਰ, ਤੇ ਇੱਧਰਲੀ ਸਾਈਡ ਨਹਿਰ ਆ ਜਾਂਦੀ ਆਪਣੀ। ਉਹ ਇੱਕ ਸ਼ਖਸ ਆਪਣਾ ਪਹਿਲਾਂ ਹੀ ਵੜਿਆ ਹੋਇਆ ਪੱਠਿਆਂ ਦੇ ਵਿੱਚ, ਸਾਗ ਤੋੜ ਰਿਹਾ। ਆਹ ਵੰਸ਼ ਸਿੰਘ ਜੀ ਖੇਤ ਚੋਂ ਕਹਿੰਦੇ ਮੂਲੀਆਂ ਪੱਟ ਕੇ ਲੈ ਕੇ ਆਇਆ। ਕਿੰਨੀਆਂ ਲਿਆਂਦੀਆਂ? ਤੇ ਜਣੇ ਤਾਂ ਆਪਾਂ ਤਿੰਨ ਆ, ਮੂਲੀਆਂ ਦੋ ਲੈ ਕੇ ਆਇਆ। ਵਿਖਾ ਮਾੜੀਆਂ ਜਿਹੀਆਂ। ਮੋਟਰ ਤੋਂ ਮੂਲੀਆਂ ਧੋ ਰਿਹਾ। ਆਹ ਪੱਠੇ ਜੀ ਵੇਖ ਲਓ, ਆਹ ਆਪਣੇ ਸ਼ਖਸ ਜੀ ਮੂਲੀਆਂ ਖਾ ਰਹੇ ਆ। ਕੰਜਰ ਦੇ ਮੇਰੇ ਹੱਥ ਪੱਟ ਲਿਆਉਂਦੇ ਇੱਕ ਅੱਧੀ, ਕੱਲੇ ਕੱਲੇ ਹੀ ਖਾਈ ਜਾਂਦੇ ਆ। ਆਹ ਵੇਖ ਸਕਦੇ ਹੋ ਜੀ, ਸਾਗ ਤੋੜ ਰਹੇ ਆ। ਸਾਥੀ ਤਾਂ ਮੇਰੇ ਹਜੇ ਤੱਕ ਮੂਲੀਆਂ ਹੀ ਚੱਬ ਰਹੇ ਆ। ਵੰਸ਼ ਸਿੰਘ ਵੀ ਹਜੇ ਮੂਲੀਆਂ ਦੀ ਭਾਲ 'ਚ ਹੀ ਫਿਰਦਾ ਤੇ ਆਹ ਸਾਥੀ ਵੀ ਹਜੇ ਮੂਲੀਆਂ ਹੀ ਖਾ ਰਿਹਾ। ਸਾਗ ਮੈਂ ਹਜੇ ਕੱਲਾ ਤੋੜ ਰਿਹਾ ਜੀ। ਸ਼ਕਲਾਂ ਜੀ, ਆਹ ਵਾਲੀਆਂ ਸ਼ਕਲਾਂ ਜਿਹੜੀਆਂ ਕਿ ਤੁਸੀਂ ਪਹਿਲਾਂ ਵੀ ਵੇਖੀਆਂ ਸੀ, ਤੇ ਇੱਕ ਸ਼ਕਲ ਆਹ ਵੇਖੋ ਜੀ। ਸਾਗ ਆਪਾਂ ਤੋੜ ਲਿਆ ਤੇ ਹੁਣ ਘਰਾਂ ਨੂੰ ਜਾਣ ਦੀ ਤਿਆਰੀ 'ਚ ਆ। ਤੇ ਇੱਕ ਪੱਠਾ ਆਪਣੇ ਨਾਲ ਆਹ ਰਲਿਆ ਸੀ, ਜਿਹੜਾ ਕਿ ਮਹਿਕ ਸਿੰਘ, ਜੋ ਕਿ ਮੂਲੀ ਤੋੜ ਕੇ ਲਿਆ ਰਿਹਾ ਹੈ। ਦੋਧੀ ਜਾ ਰਿਹਾ ਜੀ, ਤੁਸੀਂ ਵੇਖ ਸਕਦੇ ਹੋ। ਆਹ ਇੰਨੇ ਕੁ ਆਪਣੇ ਪੱਠੇ ਆ ਜੀ, ਕਣਕ ਕੁਣਕ ਆਪਾਂ ਬੀਜੀ ਨਹੀਂ ਤੇ ਕੱਲੇ ਪੱਠੇ ਬੀਜੇ ਸੀ।
ਜਿੱਥੋਂ ਤਾਈਂ ਤੁਹਾਨੂੰ ਜਿੱਥੋਂ ਤਾਈਂ ਉੱਥੋਂ ਤਾਈਂ ਆਪਣਾ ਹੈ ਹੀ ਨਹੀਂ।
ਹਾਂਜੀ, ਤੁਸੀਂ ਵੇਖ ਸਕਦੇ ਹੋ ਜੀ, ਆਪਾਂ ਸਾਗ ਤੋੜ ਲਿਆ ਤੇ ਹੁਣ ਆਪਾਂ ਘਰਾਂ ਨੂੰ ਜਾ ਰਹੇ ਆਂ।
ਬਾਥੂ ਰਹਿ ਗਿਆ।
ਬਾਥੂ ਰਹਿ ਗਿਆ, ਹੁਣ ਬਾਥੂ ਵੀ ਭਾਲ ਕੇ ਲਿਆਉਣਾ ਪੈਣਾ ਕਿਤੋਂ।
ਸਾਗ ਬਣ ਚੁੱਕਿਆ ਜੀ।
ਬਣਿਆ ਨਹੀਂ ਓ ਭਰਾਵਾ।
ਬਣੂਗਾ, ਆਥਣੇ ਬਣੂਗਾ ਜੀ, ਸਬਜ਼ੀ ਖਾਵਾਂਗੇ।
ਸਬਜ਼ੀ ਨਹੀਂ ਕੰਜਰ ਦਿਆ, ਸਾਗ ਹੀ ਖਾਵਾਂਗੇ। ਹਾਂਜੀ ਮਿੱਤਰੋ, ਇੱਕ ਵਾਰ ਤੋਂ ਫਿਰ ਕਹਿੰਦੇ ਆਪਾਂ ਮੋਟਰਸਾਈਕਲ ਦੇ ਕੋਲੇ ਪਹੁੰਚ ਚੁੱਕੇ ਆਂ ਤੇ ਹੁਣ ਘਰ ਨੂੰ ਜਾ ਰਹੇ ਆਂ। ਵੇਖ ਸਕਦੇ ਹੋ ਜੀ, ਠੰਡ ਬਹੁਤ ਜ਼ਿਆਦਾ, ਸੂਰਜ ਥੋੜ੍ਹਾ ਜਿਹਾ ਨਿਕਲ ਰਿਹਾ, ਥੋੜ੍ਹਾ ਜਿਹਾ ਨਿਕਲ ਰਿਹਾ, ਜ਼ਿਆਦਾ ਨਹੀਂ ਆ ਰਿਹਾ। ਹੁਣ ਘਰ ਨੂੰ ਵਾਪਸੀ ਹੋ ਰਹੀ ਹੈ ਸਾਡੀ। ਮਿਲਦੇ ਆਂ ਹੁਣ ਆਪਾਂ ਘਰੇ ਜਾ ਕੇ, ਸਾਗ ਨੂੰ ਚੀਰਾਂਗੇ, ਫਿਰ ਧਰਾਂਗੇ ਚੁੱਲ੍ਹੇ ਤੇ। ਹਾਂਜੀ, ਆਪਾਂ ਜਿਹੜਾ ਸਾਗ ਤੋੜ ਕੇ ਲਿਆਂਦਾ ਸੀਗਾ ਜੀ, ਉਹ ਪਸ਼ੂਆਂ ਵਾਸਤੇ ਹੁਣ ਆਪਾਂ ਕੁਤਰ ਰਹੇ ਆਂ, ਕਿਉਂਕਿ ਆਪਾਂ ਵਾਹਵਾ ਸਾਰਾ ਤੋੜ ਕੇ ਲਿਆਂਦਾ ਸੀ। ਬਾਕੀ ਪੱਠਿਆਂ ਦਾ ਕੰਮ ਲਾਵਾਂਗੇ। ਆਹ ਵੇਖ ਲਓ ਜੀ, ਸਾਗ ਬਣ ਰਿਹਾ ਆਪਣਾ।
ਇਹ ਸਿੱਧੀ ਕੁੰਡੀ ਲਾਈ ਆ ਜੀ ਹੱਥ ਨਾਲ।
ਤੇ ਆਹ ਵੇਖ ਲਓ ਜੀ, ਆਹ ਪਾਲਕ ਵਗੈਰਾ ਆਪਣਾ ਸਮਾਨ ਪਿਆ ਜੀ। ਆਹ ਪਾਲਕ ਹੁੰਦੀ ਆ, ਆਹ ਮੇਥਰੇ ਹੁੰਦੇ ਆ, ਆਹ ਦਾਤਰੀ ਹੁੰਦੀ ਆ।